ਸੋ G B C UPDATE ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਇਸ ਵੇਲੇ ਪਹੁੰਚੇ ਹਾਂ ਹੁਸ਼ਿਆਰਪੁਰ ਦੇ ਨੰਗਲ ਸ਼ਹੀਦਾਂ ਤੇ, ਜੋ ਉਸ ਟੋਲ ਪਲਾਜ਼ਾ ਲਗਾਇਆ ਗਿਆ ਸੀ ਪੰਜਾਬ ਸਰਕਾਰ ਵੱਲੋਂ ਤੇ ਠੇਕੇਦਾਰੀ ਦੇ ਅਧੀਨ ਇਹ ਟੋਲ ਪਲਾਜ਼ਾ ਚੱਲ ਰਿਹਾ ਸੀ। ਤੇ ਇਹ ਟੋਲ ਪਲਾਜ਼ੇ ਬੰਦ ਹੋਣ ਤੋਂ ਬਾਅਦ ਜਿੱਥੇ ਲੋਕਾਂ ਨੂੰ ਸੁੱਖ ਦਾ ਸਾਹ ਆਇਆ, ਉੱਥੇ ਹੁਣ ਦੇ ਟਾਈਮ ਦੇ ਵਿੱਚ ਗੱਲ ਕਰੀਏ ਟੋਲ ਪਲਾਜ਼ੇ ਤੇ ਹਾਲਾਤ ਬਹੁਤ ਹੀ ਨਾਜ਼ੁਕ ਬਣ ਚੁੱਕੇ ਨੇ ਤੇ ਸ਼ੈੱਡ ਦੀ ਹਾਲਤ ਵੀ ਜੋ ਬਹੁਤ ਖਸਤਾ ਹੋ ਚੁੱਕੀ ਹੈ ਤੇ ਇੱਥੋਂ ਜੋ ਗੱਡੀਆਂ ਵੀ ਇੱਥੇ ਲੰਘਦੀਆਂ ਨੇ ਤੇ ਉਹਦੇ ਜੋ ਬੇਸ ਬਣਿਆ ਤੇ ਉਹਦੇ ਤੇ ਵੀ ਗੱਡੀਆਂ ਲ- ਜਿਹੜੀਆਂ ਲੰਘ ਰਹੀਆਂ ਨੇ ਬਹੁਤ ਹੀ ਅ, ਸਹਿਜ ਨਾਲ ਲੰਘ ਰਹੀਆਂ ਨੇ, ਇੱਕ ਖਤਰੇ ਦੀ ਨਿਸ਼ਾਨੀ ਬਣ ਚੁੱਕੀਆਂ ਨੇ। ਤੇ ਇਸ ਬਿਲਡਿੰਗ ਦਾ ਖਿਆਲ ਰੱਖਣ ਵਾਸਤੇ ਪ੍ਰਸ਼ਾਸਨ ਵੱਲੋਂ ਵੀ ਅਣਗਹਿਲੀ ਕੀਤੀ ਜਾ ਰਹੀ ਹੈ। ਤੇ ਸਾਡੇ ਨਾਲ ਅ, ਮੌਜੂਦ ਨੇ ਇੱਥੇ ਟੋਲ ਪਲਾਜ਼ੇ ਦੇ ਨਜ਼ਦੀਕ ਹੀ ਇੱਕ ਚਾਹ ਦਾ ਕੰਮ ਕਰਦੇ ਨੇ, ਚਾਹ ਦੀ ਦੁਕਾਨ ਹੈ ਉਹਨਾਂ ਦੀ, ਤੇ ਉਹਨਾਂ ਨਾਲ ਗੱਲ ਕਰਦੇ ਹਾਂ ਭਾਈ ਸਾਹਿਬ ਦੇ ਨਾਲ ਕਿ ਕਿੱਦਾਂ ਦੇ ਹਾਲਾਤ ਨੇ, ਇੱਥੇ ਰੋਜ਼ਾਨਾ ਮੌਜੂਦ ਰਹਿੰਦੇ ਨੇ ਤੇ ਕੀ ਕੀ ਇੱਥੋਂ ਕੋਈ ਅ, ਸਮਾਨ ਚੋਰੀ ਤਾਂ ਨਹੀਂ ਹੋਇਆ ਜਾਂ ਕਿੱਦਾਂ ਦੀ ਇੱਥੇ ਦੀ ਅ, ਨਿਗਰਾਨੀ ਕੋਈ ਰੱਖੀ ਜਾ ਰਹੀ ਹੈ। ਅ, ਕੀ ਨਾਮ ਹੈ ਸਰ ਤੁਹਾਡਾ ਜੀ?
ਮੇਰਾ ਨਾਂ ਕ੍ਰਿ- ਕ੍ਰਿਸ਼ਨ ਗੋਪਾਲ ਜੀ।
ਅੱਛਾ ਜੀ, ਤੁਸੀਂ ਕੀ ਇੱਥੇ ਟੋਲ ਪਲਾਜ਼ੇ ਦੇ ਕੋਲ ਚਾਹ ਦਾ ਕੰਮ ਕਰਦੇ ਹੋ ਜੀ?
ਜੀ ਹਾਂਜੀ।
ਅੱਛਾ, ਕਿੰਨੇ ਚਿਰ ਤੋਂ ਕੰਮ ਕਰ ਰਹੇ ਹੋ ਇੱਥੇ?
ਮੈਨੂੰ ਤੇਰਾਂ ਚੌਦਾਂ ਸਾਲ ਹੋ ਗਏ ਜੀ।
ਤੇਰਾਂ ਚੌਦਾਂ ਸਾਲ ਹੋ ਗਏ।
ਹਾਂਜੀ।
ਸਭ ਤੋਂ ਪਹਿਲਾਂ ਦੱਸੋ, ਜਦੋਂ ਟੋਲ ਪਲਾਜ਼ਾ ਬੰਦ ਹੋਇਆ ਕਿੰਨਾ ਕੁ ਸਾਹ ਆਇਆ ਲੋਕਾਂ ਨੂੰ ਸੁੱਖ ਦਾ?
ਇਹ ਤਾਂ ਸੁੱਖ ਦਾ ਸਾਹ ਆਇਆ ਜੀ, ਪਰ ਨੁਕਸਾਨ ਵੀ ਹੋਇਆ ਹੁਣ।
ਅੱਛਾ, ਕੀ ਨੁਕਸਾਨ ਹੋ ਚੁੱਕਾ ਜੀ ਹੁਣ?
ਗੱ- ਗੱਡੀਆਂ ਗੱਡੀਆਂ ਜਿੱਦਾਂ ਹੁਣ ਗੱਡੀ ਲੰਘਦੀਆਂ, ਕੋਈ ਰਿਪੇਅਰ ਨਹੀਂ ਹੈਗਾ, ਕੋਈ ਕੋਈ ਲੈਣਾ ਦੇਣਾ ਨਹੀਂ ਹੈਗਾ।
ਹਾਂਜੀ,
ਉੱਪਰ ਛੱਤ ਬਣੀ ਜਿਹੜੀ ਉਹ ਫਿਰ ਡਿੱਗੀ ਜਾਂਦੀ ਆਪਣੇ ਆਪ ਹੁਣ।
ਛੱਤ ਆਪਣੇ ਆਪ ਡਿੱਗੀ ਜਾਂਦੀ ਸੀ।
ਰੱਬ ਨਾ ਕਰੇ ਕੱਲ੍ਹ ਨੂੰ ਕੋਈ ਦੁਰਘਟਨਾ ਹੋ ਜਾਵੇ, ਗੱਡੀ ਪੜੇ ਪਏ ਕਿਸੇ ਦੇ ਡੇ ਪਏ ਬੰਦੇ ਉੱਪਰ, ਕਿੰਨਾ ਹਾਦਸਾ ਹੋਣਾ ਜੀ,
ਗੱਡੀ ਥੱਲੇ ਲੰਘ ਰਹੀ ਹੋਵੇ ਤੇ ਉੱਤੋਂ ਛੱਤ ਡਿੱਗ ਪਵੇ ਤੇ ਉਹਦਾ ਨੁਕਸਾਨ ਵੀ ਹੋ ਸਕਦਾ।
ਨੁਕਸਾਨ ਹੋ ਸਕਦਾ ਜੀ। ਹਾਂਜੀ। ਅਤੇ ਬਾਕੀ ਚੋਰੀ ਪਹਿਲਾਂ ਹੋਈ ਸੀ, ਹੁਣ ਤਾਂ ਚੋਰੀ ਨਹੀਂ ਹੁੰਦੀ ਜੀ। ਮੇਰੀ ਵੀ ਦੁਕਾਨ 'ਤੇ ਚੋਰੀ ਹੋਈ ਸੀ, ਪਰ ਆਹ ਹੁਣ ਸਮਾਨ ਘਰ ਨੂੰ ਲੈ ਜਾਈਦਾ ਆਪਣਾ ਸਾਰਾ, ਇੱਥੇ ਰੱਖੀ ਦਾ ਸਮਾਨ ਨੂੰ ਵੀ ਰੇਹੜੀ ਮੇਰੇ ਸਾਹਮਣੇ ਖੜ੍ਹੀ ਆ, ਰੇਹੜੀ 'ਤੇ ਸਮਾਨ ਰੱਖ ਕੇ ਲੈ ਜਾਈਦਾ।
ਅੱਛਾ ਜੀ, ਤੇ ਤੁਹਾਡਾ ਕੀ ਚੋਰੀ ਹੋਇਆ ਸੀ ਇੱਥੇ ਜੀ?
ਮੇਰਾ ਨਾਲ ਠੰਡਾ ਸੀਗਾ, ਆਂਡੇ ਉਂਡੇ ਸਭ ਇੱਥੇ ਮੇਰਾ ਸਮਾਨ ਸਾਰਾ ਤਕਰੀਬਨ ਚੋਰੀ ਹੋ ਗਿਆ ਸੀਗਾ। ਹਾਂਜੀ ਹਾਂਜੀ।
ਚੋਰੀ ਹੋ ਗਿਆ ਸੀ। ਠੀਕ ਹੈ।
ਉਹ ਦੁਬਾਰਾ ਫਿਰ ਦੁਬਾਰਾ ਮੈਂ ਰੱਖਿਆ ਆਪਣਾ ਪੈਸਾ ਖਰਚ ਕੇ, ਚਲੋ ਮੈਂ ਉਧਾਰੇ ਲੈ ਕੇ ਕੋਈ ਵੀ ਲਾਏ ਆ, ਆਪਣਾ ਕੰਮ ਚਲਾਇਆ ਜੀ ਫਿਰ ਮੈਂ।
ਹੂੰ ਤੇ ਹੁਣ ਇੱਥੇ ਇੱਕ ਚੌਕੀਦਾਰ ਵੀ ਰੱਖਿਆ ਹੋਇਆ ਸੀ, ਉਹ ਵੀ ਹੈ ਨਹੀਂ ਡਿਊਟੀ ਤੇ ਹੁਣ?
ਹਾਂਜੀ। ਚੌਂਕੀਦਾਰ ਪਹਿਲਾਂ ਸੀਗਾ ਜੀ, ਹੁਣ ਡੇਢ ਮਹੀਨੇ ਦੋ ਮਹੀਨੇ ਹੋ ਗਏ ਹੋ ਗਏ ਆ।
ਅੱਛਾ
ਚੱਬੇ ਦਾ ਸੀਗਾ ਉਹ ਚੌਂਕੀਦਾਰ, ਸਿਕਿਉਰਟੀ ਗਾਰਡ, ਉਹ ਡਰਾਈਵਰ ਵੀ ਰਿਹਾ, ਜੱਸਾ ਨਾਂ ਹੈ ਜੀ ਉਹਦਾ। ਅਤੇ ਹੁਣ ਉਹ ਚੱਲ ਗਿਆ ਟੂਟਾ ਮਜਾਰੇ ਆਪਣੇ ਸਿਕਿਉਰਟੀ ਗਾਰਡ 'ਤੇ। ਉੱਥੇ ਦਾ ਉੱਥੇ ਲੱਗਿਆ ਜਾਂਦਾ ਪਲਾਂਟ ਟੂਟਾ ਮਜਾਰੇ, ਰੌਂ ਰਾਜੀ ਕੰਪਨੀ ਦਾ।
ਅੱਛਾ ਜੀ, ਇਹ ਕਿਹਨਾਂ ਦਾ ਪਲਾਂਟ ਲੱਗਾ ਜੀ? ਅੱਛਾ ਜੀ, ਉੱਥੇ ਚਲ ਗਿਆ ਚੌਕੀਦਾਰ।
ਹਾਂਜੀ ਹਾਂਜੀ ਜੀ।
ਠੀਕ ਹੈ। ਤੇ ਹੁਣ ਟੋਲ ਪਲਾਜ਼ੇ ਦੀ ਇੱਥੇ ਅਹ, ਕੌਣ ਨਿਗਰਾਨੀ ਕਰਦਾ?
ਹਾਂਜੀ
ਕਿਉਂਕਿ ਅੰਦਰ ਵੀ ਜਿਹੜਾ ਇਹਨਾਂ ਦੇ ਰੂਮਸ ਬਣਾਏ ਸੀ ਤੇ ਆਫਿਸ ਵੀ ਬਣਾਇਆ ਸੀ, ਤੇ ਉੱਥੇ ਵੀ ਸਮਾਨ ਵਗੈਰਾ ਕਾਫੀ ਪਿਆ ਆ, ਗੱਡੀਆਂ ਵਹੀਕਲ ਵਗੈਰਾ ਵੀ ਉੱਥੇ ਅਹ, ਖੜੀਆਂ ਨੇ ਇਸ ਵੇਲੇ ਵੀ।
ਜੀ। ਗੱਡੀਆਂ ਹੁਣ ਵੀ ਖੜ੍ਹੀਆਂ ਨੇ ਅਤੇ ਐਂਬੂਲੈਂਸ ਵੀ ਖੜ੍ਹੀ ਹੈ ਇਹਨਾਂ ਦੀ, ਪਰ ਹੁਣ ਕੋਈ ਨਿਗਰਾਨੀ ਨਹੀਂ ਕਰਦਾ ਕੋਈ ਵੀ। ਅੰਦਰ ਸਮਾਨ ਥੋੜ੍ਹਾ ਬਹੁਤਾ ਸਮਾਨ ਵੀ ਪਿਆ ਨਾ, ਜ਼ਿੰਮੇਵਾਰ ਕੌਣ? ਨਾ ਕੋਈ ਸਿਕਿਉਰਟੀ ਗਾਰਡ, ਨਾ ਚੌ ਚੌਂਕੀਦਾਰ ਇਸ ਵੇਲੇ। ਹਾਂਜੀ।
ਸੋ ਇੱਥੇ ਦੱਸ ਦੇਣਾ ਚਾਹੁੰਦੇ ਆ ਕਿ ਲੋਕਾਂ ਦੇ ਪੈਸੇ ਦੇ ਨਾਲ ਇਹ ਜਿਹੜਾ ਟੋਲ ਪਲਾਜ਼ਾ ਬਣਿਆ, ਲੋਕ ਇੱਥੇ ਟੋਲ ਦੇ ਕੇ ਲੰਘਦੇ ਰਹੇ ਨੇ ਤੇ ਲੋਕਾਂ ਦਾ ਪੈਸਾ ਜਿਹੜਾ ਉਹ ਸਿਰਫ ਇੱਕ ਵਿਅਰਥ ਜਾ ਰਿਹਾ, ਕਿਸੇ ਵੀ ਕੰਮ ਨਹੀਂ ਆ ਰਿਹਾ। ਤੇ ਪੰਜਾਬ ਸਰਕਾਰ ਜਦੋਂ ਕੋਈ ਗੱਡੀ, ਕੋਈ ਪਰਸਨ ਕੋਈ ਗੱਡੀ ਨਵੀਂ ਕਢਾਉਂਦਾ ਤਾਂ ਉਹ ਟੋਲ ਦੇ ਕੇ, ਇਹਦਾ ਟੈਕਸ ਦੇ ਕੇ ਗੱਡੀ ਉੱਥੋਂ ਸ਼ੋਰੂਮ ਚੋਂ ਨਿਕਲਦੀ ਆ। ਪਰ ਇਹ ਟੋਲ ਪਲਾਜ਼ੇ ਲਗਾ ਕੇ ਵੱਖਰੇ ਤੌਰ 'ਤੇ ਲੁੱਟਿਆ ਜਾ ਰਿਹਾ ਸੀ। ਪਰ ਇਹ ਟੋਲ ਪਲਾਜ਼ੇ ਬੰਦ ਹੋਣ ਤੋਂ ਬਾਅਦ ਵੀ ਇਸ ਦੀ ਕੋਈ ਕੇਅਰ ਕਰਨ ਵਾਲਾ ਇੱਥੇ ਕੋਈ ਧਿਆਨ ਵੀ ਨਹੀਂ ਦੇ ਰਿਹਾ, ਨਾ ਪ੍ਰਸ਼ਾਸਨ ਧਿਆਨ ਦੇ ਰਿਹਾ, ਨਾ ਜਿਨ੍ਹਾਂ ਦੇ ਅਧੀਨ ਟੋਲ ਪਲਾਜ਼ੇ ਸਨ ਉਹ ਵੀ ਕੋਈ ਧਿਆਨ ਨਹੀਂ ਦੇ ਰਹੇ। ਸਿਰਫ ਲੋਕਾਂ ਦਾ ਪੈਸਾ ਅਜਾਈਂ ਜਾ ਰਿਹਾ। ਲੋਕਾਂ ਦੀ ਲੁੱਟ ਖਸੁੱਟ ਜਿਹੜੀ ਕੀਤੀ ਗਈ ਹੈ ਇਹਨਾਂ ਟੋਲ ਪਲਾਜ਼ਿਆਂ ਵੱਲੋਂ, ਤੇ ਉਸ ਦੀ ਭਰਪਾਈ ਜਿਹੜੀ ਆ ਉਹ ਕੌਣ ਕਰੇਗਾ? ਤੇ ਲੋਕ ਇਸ ਦਾ ਜਵਾਬ ਮੰਗਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਗੱਡੀਆਂ ਲਗਾਤਾਰ ਇੱਥੋਂ ਜਿਹੜੀਆਂ ਟੋਲ ਪਲਾਜ਼ੇ ਤੋਂ ਨਿਕਲ ਰਹੀਆਂ, ਕਿਸੇ ਵੀ ਵਕਤ ਸ਼ੈੱਡ ਤੋਂ ਡਿੱਗ ਪਏ ਡਿੱਗ ਕੇ ਇੱਕ ਹਾਦਸਾ ਹੋ ਸਕਦਾ, ਇੱਥੇ ਇੱਕ ਦੁਰਘਟਨਾ ਜਿਹੜੀ ਆ ਉਹ ਵਾਪਰ ਸਕਦੀ ਹੈ। ਸੋ ਇਹਨਾਂ ਚੀਜ਼ਾਂ ਵੱਲ ਵੀ ਪ੍ਰਸ਼ਾਸਨ ਨੂੰ ਧਿਆਨ ਦੇਣ ਦੀ ਲੋੜ ਹੈ। ਤੇ ਇਹ ਜਿਹੜੇ ਟੋਲ ਪਲਾਜ਼ੇ ਜਿਹੜੇ ਬੰਦ ਹੋ ਚੁੱਕੇ ਨੇ, ਇਹਨਾਂ ਨੂੰ ਜਾਂ ਤਾਂ ਸਾਰਾ ਪੁੱਟ ਦਿੱਤਾ ਜਾਵੇ ਇੱਥੋਂ, ਰੋਡ ਦੁਬਾਰਾ ਨਵੇਂ ਸਿਰਿਓਂ ਇਹ ਬਣਾਈ ਜਾਣੀ ਚਾਹੀਦੀ ਹੈ। ਲੋਕਾਂ ਦਾ ਪੈਸਾ ਜਿਹੜਾ ਟੋਲ ਪਲਾਜ਼ੇ ਵਾਲਿਆਂ ਨੇ ਲੁੱਟ ਖਸੁੱਟ ਕੀਤੀ ਹੋਈ ਹੈ ਤੇ ਉਹਦੀ ਭਰਪਾਈ ਵੀ ਉਹਨਾਂ ਵੱਲੋਂ ਲੈਣੀ ਚਾਹੀਦੀ ਹੈ। ਸਰਕਾਰ ਨੂੰ ਇਸ ਪਾਸੇ ਇੱਕ ਧਿਆਨ ਦੇ ਕੇ ਕੰਮ ਕਰਨ ਦੀ ਪਹਿਲ ਹੈ, ਧਿਆਨ ਦੇ ਧਿਆਨ ਦੇਣ ਨਾਲ ਕੰਮ ਕਰਕੇ ਇਹ ਵਿਖਾਉਣਾ ਚਾਹੀਦਾ ਤੇ ਇਹਦੀ ਸਾਂਭ ਸੰਭਾਲ ਜਿਹੜੀ ਹੈ ਉਹ ਕਰਨੀ ਚਾਹੀਦੀ ਹੈ। G B C UPDATE ਲਈ ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਨਵਨੀਤ ਸਿੰਘ ਚੀਮਾ, ਧੰਨਵਾਦ।